ਵੇ ਫੋਲਵੜੀਆ ਬੇਜਨ ਨੂੰ ਕਿੰਨਾ ਚਿਰ ਹੋ ਗਿਆ 10-11 ਸਾਲ ਹੋ ਗਿਆ ਮੈਨੂੰ ਘਰੋਂ ਵੀ ਬੱਚੇ ਨੇ ਘਰੋਂ ਕੱਢ ਦਿੱਤਾ ਮੁੜ ਕੇ ਸਹੁਰਿਆਂ ਦੇ ਮਗਰ ਲੱਗ ਕੇ ਮੈਨੂੰ ਘਰੋਂ ਕਢਾਇਆ ਅਜੇ ਤੱਕ ਉਹਨਾਂ ਨੇ ਮਹਾਪਿਓ ਕੁੜੀ ਦੇ ਅਜੇ ਤੱਕ ਨਹੀਂ ਪੁੱਛਿਆ ਕਿ ਕੀ ਕਿਉਂ ਘਰੋਂ ਨਿਕਲੇ ਕੀ ਧੋਖਾ ਮੈਨਰੇ ਸਾਲ ਕ ਮਿਲ ਨਾਲ ਕਟਸਾਈ ਜਾਂਲੇ ਆ ਮੁੜ ਕੇ ਹੌਲੀ ਹੌਲੀ ਤੰਗ ਕਰਨਾ ਜਰੂਰ ਕਰ ਤੇਰੇ ਮਾਂ ਪਿਓ ਨੂੰ ਕੱਦੋਂ ਜਾਣਾ ਕਦੋਂ ਜਾ ਮੁੜ ਕੇ ਮੈਂ ਸਮਾਨ ਚੁੱਕਿਆ ਦਸ ਤੇ ਦੋਵੇਂ ਜੀ ਕੱਪੜੇ ਚ ਪਾਏ ਆ ਕੱਪੜੇ ਬਾਗ ਦੇ ਬਾਹਰ ਆ ਗਏ ਆ ਬਣੀ ਮੈਂ ਤੋਂ ਮਜੂਰੀ ਕਰਕੇ ਖਾਵਾਂਗਾ ਤਲੀ ਕਿਸੇ ਅੱਗੇ ਨਹੀਂ ਟੱਡਾਂਗਾ ਕਲਗੀ ਵਾਲੇ ਅੱਗੇ ਤਲੀ ਟੱਡਾਂਗਾ ਬਾਪ ਜੋ ਤੂੰ ਥੋੜੇ ਪਾਏਗਾ ਮੈਂ ਖਾ ਲਾਂਗਾ ਸਸ਼ਕਲ ਦਰਸ਼ਕੋ ਤੁਸੀਂ ਦੇਖ ਰਹੇ ਹੋ ਜਗਬਾਨੀ ਟੀਵੀ ਤਾਂ ਅੱਜ ਅਸੀਂ ਤੁਹਾਨੂੰ ਜਿਸ ਕਹਾਣੀ ਨਾਲ ਰੂਬਰੂ ਕਰਾ ਰਹੇ ਹਾਂ ਕਹਾਣੀ ਵੀ ਕਹਿ ਸਕਦੇ ਹਾਂ ਤੇ ਹੱਡ ਬੀਤੀਆਂ ਵੀ ਕਹਿ ਸਕਦੇ ਹਾਂ ਮੇਰੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਇੱਕ ਬਜ਼ੁਰਗ ਜੋਣੇ ਉਹਨਾਂ ਵੱਲੋਂ ਇੱਕ ਪਾਪੜਾਂ ਦੀ ਦੁਕਾਨ ਜੋ ਆ ਇਦਾਂ ਹੀ ਕਲੋਨੀ ਦੇ ਵਿੱਚ ਕਿਤੇ ਨਾ ਕਿਤੇ ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਲਗਾਈ ਜਾਂਦੀ ਹੈ ਤੇ 10 ਰੁਪਏ ਦਾ ਇੱਕ ਪੈਕੇਟ ਹੈ ਜਿਹੜੇ ਤੁਸੀਂ ਪਾਪੜ ਵੇਖ ਰਹੇ ਹੋ ਪਰ ਇਹਨਾਂ ਬਜ਼ੁਰਗਾਂ ਦੀ ਕੀ ਹਾਲਾਤ ਨੇ ਕਿਸ ਤਰੀਕੇ ਦੇ ਨਾਲ ਇੱਥੋਂ ਤੱਕ ਪਹੁੰਚੇ ਕਿਉਂਕਿ ਜੋ ਕਹਿ ਲਿਆ ਕਿ ਅਕਸਰ ਇਨਸਾਨ ਜੋ ਆਪਣੇ ਬੱਚਿਆਂ ਦੇ ਹਰ ਕੋਈ ਖੁਆਇਸ਼ ਪੂਰੀ ਕਰਦਾ ਬੱਚਿਆਂ ਨੂੰ ਨਿੱਕੀ ਨਿੱਕੀ ਚੀਜ਼ ਲੈ ਕੇ ਦਿੰਦਾ ਜੇ ਗੱਲ ਕਰਨ ਲਈਏ ਕਿ ਜਦੋਂ ਵੱਡੇ ਹੁੰਦੇ ਨੇ ਹਰ ਇੱਕ ਚੀਜ਼ ਦੀ ਲੋੜ ਜਿਹੜੀ ਆ ਉਹ ਤਾਂ ਬਾਪ ਪੂਰਾ ਕਰਦਾ ਪਰ ਜਦੋਂ ਬੱਚੇ ਆਪਣੇ ਬਾਪ ਨੂੰ ਬਾਹਰ ਕੱਢ ਦਿੰਦੇ ਨੇ ਤੇ ਬਾਪ ਕਿਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਰਹਿ ਕੇ ਆਪਣਾ ਗੁਜ਼ਾਰਾ ਕਰਦਾ ਤਾਂ ਇਹ ਸਾਡੇ ਨਾਲ ਬਜ਼ੁਰਗ ਮੌਜੂਦ ਨੇ ਇਹਨਾਂ ਨਾਲ ਗੱਲ ਕਰਦੇ ਆ ਜੀ ਬਪੂ ਜੀ ਸਭ ਤੋਂ ਪਹਿਲਾਂ ਤਾਂ ਕੀ ਨਾਮ ਆ ਤੁਹਾਡਾ ਤਾਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਮੈਨੂੰ ਇਹ ਫੋਲਵੜੀਆ ਵੇਚ ਜਿਨੂੰ ਕਿੰਨਾ ਚਿਰ ਹੋ ਗਿਆ ਦਾ 11 ਸਾਲ ਹੋ ਗਿਆ ਮੈਨੂੰ ਘਰੋਂ ਵੀ ਬੱਚੇ ਨੇ ਘਰੋਂ ਕੱਢ ਦਿੱਤਾ ਪਾਲਿਆ ਪੋਤੇ ਆ ਮੁੜ ਕੇ ਸਹੁਰਿਆਂ ਦੇ ਮਗਰ ਲੱਗ ਕੇ ਮੈਨੂੰ ਘਰੋਂ ਕਢਾਇਆ ਅਜੇ ਤੱਕ ਉਹਨਾਂ ਨੇ ਮਹਾਪਿਓ ਕੁੜੀ ਦੇ ਅਜੇ ਤੱਕ ਨਹੀਂ ਪੁੱਛਿਆ ਕਿ ਕੀ ਕਿਉਂ ਘਰੋਂ ਨਿਕਲੇ ਕੀ ਧੋਖਾ ਅਜੇ ਆਣ ਕੇ ਸਾਰੀ ਸ਼ਰਾਰਤ ਉਹਨਾਂ ਦੀ ਹੈ ਮਕਰ ਮੇਰਾ ਵੀ ਵੇਚਣਾ ਲਾਤਦਾ ਹੋਇਆ ਤੇ ਦੋ ਵਾਰ ਹੀ ਛਡਾਇਆ ਹੋਆ ਛਡਾਕ ਤੇ ਹੁਣ ਫੇਰ ਗਾਗ ਲਾਏ ਮਗਰ ਬਾਕੀ ਹੁਣ ਜੋ ਬਾਲਕ ਕਹੇਗਾ ਮੈਨੂੰ ਠੀਕ ਆਪਰੇ ਕਿੰਨਾ ਸਮਾਂ ਹੋ ਗਿਆ ਮੁੰਡੇ ਨੂੰ ਕਦੋਂ ਵਿਆਹ ਕੀਤਾ ਸੀ ਮੁੰਡੇ ਦਾ ਤੇ ਉਸ ਤੋਂ ਬਾਅਦ ਕੀ ਹਾਲਾਤ ਬਣੇ ਕਰ ਉਹ ਅਸਲ ਜਨਮ ਮੈਰਟ ਸਾਲਕ ਮੈਰ ਨਾਲ ਕਟਸਾਈ ਚੱਲੇ ਆ ਮੁੜ ਕੇ ਹੌਲੀ ਹੌਲੀ ਤੰਗ ਕਰਨਾ ਜ਼ਰੂਰ ਕਰ ਤੇਰੇ ਮਾਪਿਆਂ ਨੂੰ ਕੱਦਲ ਜਾਣਾ ਕਦੋਂ ਜਾ ਮੁੜ ਕੇ ਮੈਂ ਸਮਾਣ ਚੁੱਕਿਆ ਦੋਵੇਂ ਜੀ ਕੱਪੜੇ ਚ ਪਾਏ ਕੱਪੜੇ ਬਾਗ ਦੇ ਬਾਹਰ ਆ ਗਏ ਆ ਲੈ ਪੁੱਤ ਤੈਨੂੰ ਘੰਡਾ ਨੂੰ ਚੱਬ ਤੇਰਾ ਘਰ ਨਾ ਜਿਹੜੇ ਬਾਕੀ ਸਾਡੇ ਜਿਹੜਾ ਸਾਡੇ ਤੇ ਬੀਤੇ ਗਏ ਬਤਾ ਲਾਂਗੇ ਟੋਲੇ ਮੈਨੂੰ ਯਾਰ ਇੱਥੇ ਆਣ ਕੇ ਕਦੀ 10000 ਸਾਲ ਹੋ ਗਏ ਠਿੱਕੇ ਕੰਦੇ ਨੂੰ ਕਦੀ ਮੂੰਹ ਚੋਂ ਨਹੀਂ ਨਿਕਲਿਆ ਪਿਆ ਸਾਡੇ ਕਾ ਨੂੰ ਕੀ ਧੋਖ ਹੈਗਾ ਮੈਂ ਥਾਣੇ ਚ ਵੀ ਰਿਪੋਰਟਾਂ ਦਿੱਤੀਆਂ ਕਚਹਿਰੀ ਵੀ ਟੋਪੋਰਟਾਂ ਦਿੱਤੀਆਂ ਉੱਥੇ ਬੰਦ ਕੇ ਆੜ ਕੇ ਮੁਕਰ ਜਾਂਦੇ ਰਹੇ ਹੁਣ ਮੈਂ ਕਿਹੜੇ ਖੂਜ ਬਾਬਾ ਮੈਂ ਤਰਦੀ ਰੋਟੀ ਵੀ ਨਹੀਂ ਕਰਕੇ ਕੋਈ ਖਾਣ ਦਿੰਦਾ ਆਪਣਾ ਗੁਜ਼ਾਰਾ ਕਿਵੇਂ ਕਰਦੇ ਹਾਂ ਜਿਹੜੇ ਪੈਕਟ ਆ ਪਾਪੜ ਆ ਕਿੰਨੇ ਕ ਜੜੀ ਦੇ ਵੇਚ ਜਾਂਦੇ ਮੈਂ 10 ਦਾ ਪੈਕਟ ਵੇਚਣਾ ਵੇਜ ਜੇ ਜੋ مالک ਰੋਟੀ ਦਿੰਦਾ ਮੈਂ ਝੋਲੀ ਪਾ ਕੇ ਤੁਰ ਜਾਣਾ ਵਾ ਕੀ ਤੁਹਾਡੇ ਤਸਵੀਰਾਂ ਦਾ ਸੰਜੋਗ ਮਿਲਦਾ ਮੈਂ ਰੋਟੀ ਕਰਕੇ ਖਾਂਦਾ ਲਿਖ ਕੇ ਲਾਤਾ ਮੈਂ ਮੈਂ ਆਪਣੀ ਮਿਹਨਤ ਤੇ ਮਜੂਰੀ ਕਰਕੇ ਖਾਵਾਂਗਾ ਤਲੀ ਕਿਸੇ ਅੱਗੇ ਨਹੀਂ ਟੱਡਾਂਗਾ ਕਲਗੀ ਵਾਲੇ ਅੱਗੇ ਤਲੀ ਟੱਡਾਂਗਾ ਬਾਪ ਜੋ ਤੋਂ ਝੋਲੇ ਪਾਏਗਾ ਮੈਂ ਖਾ ਲਾਂਗਾ ਬਾਕੀ ਮੈਂ ਹੱਥ ਨਹੀਂ ਕੇ ਅੱਗੇ ਤਲੀ ਨਹੀਂ ਟੱਣੀ ਨਾ ਮੈਨੂੰ ਟੱਡਣ ਦੀ ਲੋੜ ਪਵੇ ਇੱਥੇ ਬੈਠੇ ਰੋਟੀ ਆਉਂਦੀ ਕਪੜਾ ਹੁੰਦਾ ਪਾਣੀ ਦਿੰਦੇ ਸਾਰੇ ਲੱਗੇ ਬਾਕੀ ਉਹਦੀ ਮੈਨੂੰ ਸੰਯੋਗ ਕਿਸੇ ਦਾ ਸੰਯੋਗ ਨਹੀਂ ਮਿਲਿਆ ਜੇ ਤੱਕ ਇਲਾਕੇ ਵਾਲੇ ਬਾਹ ਫੜਦੇ ਪਰ ਪੋਤਾ ਲੋ ਬਾਹ ਨਹੀਂ ਫੜੀ ਗਈ ਕਿਸੇ ਬਾਹ ਨਹੀਂ ਪੜੀ ਰਿਸ਼ਤੇਦਾਰ ਵੀ ਦੁਸ਼ਮਣ ਬਣ ਗਏ ਆ ਜਿਹੜਾ ਜੜਾ ਕੰਦਾ ਤੁਹਾਡਾ ਲੱਗਦਾ ਹੀ ਕੱਖ ਨਹੀਂ ਤੇ ਮੈਂ ਕਹ ਸਕੀ ਮੜ ਕੇ ਲੜਾ ਕੀ ਗਿਆ ਕਿ ਕਿੱਥੇ ਕਰਕੇ ਘਰ ਹੁੰਦਾ ਸੀ ਤੁਹਾਡਾ ਕਿਹੜੇ ਇਲਾਕੇ ਚ ਘਰ ਹੁੰਦਾ ਸੀ ਸ਼੍ਰੀ ਮੁਰਸਤ ਸਾਹਿਬ ਜੀ ਕਿਹਦਾ ਮੇਰਾ ਅਰਜ ਗੁਰੂ ਅਰਜਨ ਦੇਵ ਨਗਰ ਮੇਰਾ ਕਰਾਇ ਤੇ ਉੱਥੇ ਮਾਵਲੇ ਦਾ ਮੁੰਡਾ ਮੇਰਾ ਉੱਥੇ ਰਹਿ ਰਿਹਾ ਬਾਕੀ ਮੈਨੂੰ ਕਿਸੇ ਨੇ ਸਾਰਾ ਨਹੀਂ ਦਿੱਤਾ ਨਾ ਮੈਂ ਕਚੈਰੀ ਵੀ ਰਿਪੋਰਟ ਕਰਤਾ ਦਿੱਤੀਆਂ ਥਾਣੇ 'ਚ ਵੀ ਰਿਪੋਰਟਾਂ ਦਿੱਤੀਆਂ ਅਜੇ ਤੱਕ ਕਿਤੇ ਨਹੀਂ ਸੁਣਾਈ ਹੋਈ ਕਿਸੇ ਨੇ ਸਾਰ ਨਹੀਂ ਦਿੱਤਾ ਮੇਰਾ ਇਹ 10 ਰੁਪਏ ਦੇ ਪੈਕੇਟ ਵੇਚ ਕੇ ਕਹਿ ਲਿਆ ਕਿ ਆਪਣਾ ਗੁਜ਼ਾਰਾ ਕਰਦੇ ਹਾਂ 10 10 ਰੁਪਏ ਦਾ ਪੈਕੇਟ ਵੇਚੋ ਤੇ ਮਾਲਕ ਮੇਰਾ ਕਲਗੀਆਂ ਵਾਲਾ ਕਰਾਉਂਦਾ ਬਾਕੀ ਤੁਹਾਡੀ ਸੰਯੋਗ ਦਿੰਦਾ ਕੋਈ 5 ਦੇ ਦਿੰਦਾ ਕੋਈ 10 ਦੇ ਦਿੰਦਾ ਕੋਸੂ ਦੇ ਦਿੰਦਾ ਮੈਂ ਆਪਣਾ ਟਾਈਮ ਪਾਸ ਹਾਸਕੇ ਕਰਨਾ ਕਿਸੇ ਅਕਤਾਲੀ ਦੀ ਤੁਤ ਰੰਗ ਭਾਵੇਂ ਕਿੱਡਾ ਵੀ ਪਾਉਂਦਾ ਹੋਵੇਗਾ ਮੈਤਾਲੀ ਮਟਡਾਂ ਕੋ ਉਹਦੇ ਅੱਗੇ ਟਡਾਂਗਾ ਸਾਰਾ ਜਗ ਢੁੰਡਿਆ ਤੇਰੇ ਵਰਗਾ ਮੈਨੂੰ ਦੱਸਿਆ ਨਾ ਕੋਈ ਭੈਣ ਭਰਾ ਵੀ ਭੁੱਲ ਗਏ ਜਿਸ ਤੇਜ਼ਾਰ ਵੀ ਦੂਰ ਹੋ ਗਏ ਆਪਣੇ ਦਿਲ ਦਾ ਦੁਖੜਾ ਕਿਸ ਨੂੰ ਸੁਣਾਵਾ ਮੇਰਾ ਦਰਦੀ ਕੋਈ ਨਾ ਭੜਿਆ ਆਂਸ ਸਹਾਰਾ ਮੱਲਿਆ ਪਿਤਾ ਤੇਰਾ ਮੈਂ ਪੁੱਤ ਤੇਰਾ ਬਣਿਆ ਜਿੱਦੀ ਸੋਭਾ ਕਰਲਾ ਤੇਰੀ ਉਹਦੀ ਸੋੜੀ ਮੇਰੇ ਮਾਲਕਾ ਕਲਗੀ ਵਾਲਿਆ ਜਿੱਥੇ ਜਿੱਥੇ ਤੂੰ ਮੇਰੀ ਸਪੋਰਟ ਕੀਤੀ ਆ ਪੋਰਤਵਾਲੇ ਨੂੰ ਪੋਰਤ ਦਿੱਤਾ ਇਸੇ ਚੌਕ 'ਚ ਕੋਠੀ ਵਾਲੇ ਨੂੰ ਕੋਠੀ ਦਿੱਤੀ ਆ ਜੋ ਗਿਆ ਕਰਕੇ ਦਿਹਾਤਤਾ ਬੈਠੇ ਨੂੰ ਰੋਟੀ ਜੰਨੀ ਆ ਪਾਣੀ ਦਿਦਾ ਸਾਰੇ ਲਾਗੇ 'ਚ ਮੈਨੂੰ ਮਿਲਦਾ ਮੈਂ ਉਹਦੇ ਕਿਉਂ ਨਹੀਂ ਗੋਣ ਘਾਵਾਂਗਾ ਪਿਓ ਦੇ ਮੈਨੂੰ ਰਿਸ਼ਤੇਦਾਰੀ ਕਿਸੇ ਦੇ ਨਾਲ ਨਹੀਂ ਮੇਰੀ ਦਰਦੀ ਆ ਉਹਦੇ ਨਾਲ ਰਾਤ ਦਿਨ ਮੇਰੇ ਘਰ ਜਾ ਕੇ ਚੈੱਕ ਕਰ ਲੋ ਮੈਂ ਰਾਤ ਜਹਿਲ ਬਾਜ ਪਈ ਆ ਕੰਨਾਂ 'ਚ ਉੱਟ ਕੇ ਕਬਹਿ ਗਿਆ ਮਾਰਾ ਯਾ ਸਾਰੇ ਗੁਰੂ ਜਿੰਨੇ ਗਿਆ ਸਾਰੇ ਆ ਉਹਨਾਂ ਦੇ ਸਰੀਰ ਜਿਵੇਂ ਤੜਨਾ ਤਸਵੀਰਾਂ ਸਾਂਝੀਆਂ ਕੀਤਾ ਕਿ ਇੱਕ ਬਜ਼ੁਰਗ ਜਵਣੇ ਗੁਰਸਿੱਖ ਬਜ਼ੁਰਗ ਜਵਣੇ ਤਾਂ ਉਹ ਆਪਣੀ ਜ਼ਿੰਦਗੀ ਜੋ ਆ ਕਿਰਾਏ ਤੇ ਰਹਿ ਕੇ ਜਿਹੜੀ ਬਤੀਤ ਕਰਦੇ ਦਿਖਾਈ ਦੇ ਰਹੇ ਨੇ ਪਰ ਜਿਸ ਤਰੀਕੇ ਨਾਲ ਇਹਨਾਂ ਵੱਲੋਂ ਦੱਸਿਆ ਗਿਆ ਕਿ ਪੂਰੇ ਇਲਾਕੇ ਦੇ ਵਿੱਚੋਂ ਇਹਨਾਂ ਨੂੰ ਪਾਣੀ ਨਾ ਪਾਣੀ ਰੋਟੀ ਨਾ ਰੋਟੀ ਜੋ ਆ ਉਹਨਾਂ ਵੱਲੋਂ ਪੁੱਛੀ ਜਾਂਦੀ ਹੈ ਤੇ 10 ਰੁਪਏ ਦਾ ਇੱਕ ਪੈਕੇਟ ਵੇਚ ਕੇ ਜੋ ਆ ਆਪਣਾ ਜੋ ਜੀਵਨ ਬਤੀਤ ਕਰ ਰਹੇ ਪਰ ਮੁੰਡੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਸਪੋਰਟ ਨਹੀਂ ਮਿਲੀ ਹਾਲਾਂਕਿ ਅੱਖਾਂ ਦੇ ਵਿੱਚ ਅਥਰੂ ਜ਼ਰੂਰ ਨੇ ਖਾਨਾ ਮੰਨੇ ਪਰ ਇਸ ਦੇ ਨਾਲ ਜਦੋਂ ਆਪਾਂ ਵੀ ਇਹੋ ਜਿਹੀ ਕਵਰੇਜ ਕਰਦੇ ਹਾਂ ਸਾਡੀਆਂ ਵੀ ਅੱਖਾਂ 'ਚ ਜ਼ਰੂਰ ਇਹ ਚੀਜ਼ ਦਾ ਦੁੱਖ ਜ਼ਰੂਰ ਹੁੰਦਾ ਆ ਕਿ ਜਿਸ ਤਰੀਕੇ ਦੇ ਨਾਲ ਘਰ ਦੇ ਵਿੱਚ ਜਦੋਂ ਇਹੋ ਜਿਹੇ ਜੋ ਪੁੱਤ ਜੋ ਆਪਣੇ ਪਿਓ ਨੂੰ ਬਾਹਰ ਕੱਢ ਦਿੰਦੇ ਨੇ ਤਾਂ ਕੀ ਬੀਤਦੀ ਆ ਉਸ ਬਾਪ ਦੇ ਉੱਤੇ ਕਿਉਂਕਿ ਅਕਸਰ ਪੂਰੀ ਜ਼ਿੰਦਗੀ ਜੋ ਉਹ ਬਾਪ ਆਪਣੇ ਬੱਚੇ ਨੂੰ ਕਹਿ ਲਈਏ ਕਿ ਖਵਾ ਖਵਾ ਕੇ ਜੋ ਉਹਨੂੰ ਵੱਡਾ ਕਰਦਾ ਆ ਪਰ ਐਂਡ ਤੇ ਜਦੋਂ ਪੁੱਤ ਜੋ ਵੱਡਾ ਹੁੰਦਾ ਤੇ ਆਪਣੇ ਪਿਓ ਨੂੰ ਜੋ ਬਾਹਰ ਕੱਢਦਾ ਤਾਂ ਇਦਾਂ ਦੀ ਇੱਕ ਤਸਵੀਰ ਜੋ ਨਿਕਲ ਕੇ ਸਾਹਮਣੇ ਆਉਂਦੀ ਆ ਤਾਂ ਕਾਫੀ ਦੁੱਖ ਲੱਗਦਾ ਜ਼ਰੂਰ ਜਿਹੜੇ ਵੀ ਵੀਰ ਵੀਡੀਓ ਵੇਖ ਰਹੇ ਨੇ ਇੱਕ ਵਾਰੀ ਜ਼ਰੂਰ ਇਹਨਾਂ ਬਜ਼ੁਰਗਾਂ ਦੇ ਕੋਲ ਜ਼ਰੂਰ ਆਓ ਤਾਂ ਜ਼ਰੂਰ ਜੋ ਵੀ ਮਦਦ ਹੋ ਸਕਦੀ ਹੈ ਉਹਨਾਂ ਨੂੰ ਜ਼ਰੂਰ ਕਰੋ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲੈਕਚਰ ਸੁਣਨੱਕ ਜੈਗਬਾਨੀ ਟੀਵੀ ਸ਼੍ਰੀਮਸ ਸਾਈ